ਰਾਮ ਗਇਓ ਰਾਵਣ ਗਇਓ ਜਾ ਕੋ ਬ ਪਰਵਾਰ ਲੰਕਾ ਗੜ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ 1 ਲਖ ਪੂਤ 2 ਲਖ ਨਾਤੀ ਤੇ ਰਾਵਣ ਕਰ ਦੀਆ ਨਾ ਬਾਤੀ ਰੋਵੇ ਰਾਮ ਨਿਕਾਲਾ ਭਇਆ ਸੀਤਾ ਲਖਮਣ ਵਿਛੜ ਗਿਆ ਦਉ ਰੂਆਏ ਜਿਨ ਸੀਤਾ ਆਂਦੀ ਦਉ ਰੂਆਏ ਮੂਰਖ 라ਵਣ ਕਿਆ ਲਗਿਆ ਸਰਬ ਸੋਨ ਕੀ ਲੰਕਾ ਹੋਤੀ 라ਵਣ ਸੇ ਅਦਖਾਈ ਕਹਾ ਪਯੋ ਦਰਬਾਂਦੇ ਹਾਥੀ ਖਿਨ ਮੈਂ ਭਈ ਭਰਾਈ ਖਿਨ ਮੈਂ ਭਈ ਭਰਾਈ